ਭਗਵੰਤ ਮਾਨ ਨੂੰ ਵੀ ਇਹ ਭੁਲੇਖਾ ਕਿ ਖੌਰੇ ਅਸੀਂ ਕੋਈ ਪੰਜ ਸੱਤ ਆਗੂ ਫੜ ਕੇ, ਖੌਰੇ ਕੋਈ ਅਸੀਂ ਬੰਦੇ ਕੁਛ ਗ੍ਰਿਫਤਾਰ ਕਰਕੇ ਕੋਈ ਵੱਡੀਆਂ ਮੂਵਮੈਂਟਾਂ ਰੋਕ ਲਾਂਗੇ। ਜਿਨ੍ਹਾਂ ਨੂੰ ਨਹੀਂ ਵੀ ਪਤਾ ਸੀ ਤੂੰ ਚਰਚਾ ਤਾਂ ਆਪ ਕਰਾਤੀ ਆ, ਹੁਣ ਉਹ ਵੀ ਚੰਡੀਗੜ੍ਹ ਜਾਣ ਲਈ ਤਿਆਰ ਹੋਣਗੇ। ਜਿਵੇਂ ਹਰਿਆਣੇ ਦੀ ਸਰਕਾਰ ਨੇ ਬਾਰਡਰ ਨਹੀਂ ਟੱਪਣ ਦਿੱਤੇ, ਹਰਿਆਣੇ ਵਾਲੇ ਦਿੱਲੀ ਨਹੀਂ ਜਾਣ ਦਿੱਤਾ, ਇਸੇ ਤਰ੍ਹਾਂ ਹੀ ਹੁਣ ਭਗਵੰਤ ਮਾਨ ਦੀ ਸਰਕਾਰ ਚੰਡੀਗੜ੍ਹ 'ਚ ਕਿਸਾਨਾਂ ਨੂੰ ਵੜਨ ਨਹੀਂ ਦੇਣਾ ਚਾਹੁੰਦੀ। ਪਖੰਡ ਕਰ ਰਿਹਾ ਨਸ਼ਾ ਤਸਕਰਾਂ ਦੇ ਕਹਿੰਦੇ ਹੁਣ ਘਰ ਢਾਉਣੇ ਆ, ਤੇ ਤੁਹਾਡਾ ਕੁੰਵਰ ਵਿਜੇ ਪ੍ਰਤਾਪ ਫੁੱਫੜ ਤੇਰਾ ਬੋਲੀ ਜਾਂਦਾ ਕਿ ਰਾਘਵ ਚੱਢੇ ਦਾ ਚਿੱਟਾ ਵਿਕਦਾ ਅੰਮ੍ਰਿਤਸਰ ਦੇ ਵਿੱਚ। ਪਹਿਲਾਂ ਉਹਦੀ ਸੁਣ ਲਓ ਆਪਦੇ ਐਮਐਲਏ ਦੀ। ਜਿਹੜੀ ਇਹ ਸਰਕਾਰ ਆ, ਨਾ ਇਹ ਕਿਸਾਨਾਂ ਦੀਆਂ ਕੋਈ ਮੰਗਾਂ ਹੱਲ ਕਰਨਾ ਚਾਹੁੰਦੀ ਆ, ਨਾ ਮਜ਼ਦੂਰਾਂ ਦੀਆਂ ਮੰਗਾਂ ਹੱਲ ਕਰਨਾ ਚਾਹੁੰਦੀ ਆ। ਇਹਨਾਂ ਦੇ ਰਾਜ 'ਚ ਕਾਨੂੰਨ ਵਿਵਸਥਾ ਨਾਂ ਦੀ ਕੋਈ ਚੀਜ਼ ਨਹੀਂ ਹੈ। ਜਿਹਨੂੰ ਜੀ ਕਰਦਾ, ਜਿੱਥੇ ਜੀ ਕਰਦਾ, ਅਗਲੇ ਗੋਲੀ ਮਾਰ ਕੇ ਤੁਰ ਜਾਂਦੇ ਆ। ਸੰਯੁਕਤ ਕਿਸਾਨ ਮੋਰਚੇ ਵੱਲੋਂ ਪੰਜ ਤਰੀਕ ਨੂੰ ਚੰਡੀਗੜ੍ਹ ਕੂਚ ਕਰਨ ਦੀ ਕਾਲ ਦਿੱਤੀ ਗਈ ਸੀ, ਜਿਸ ਵਿੱਚ ਕੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣਾਂ ਨੇ ਸੰਯੁਕਤ ਮੋਰਚੇ ਦੇ ਆਗੂਆਂ ਨਾਲ ਮੀਟਿੰਗ ਬੁਲਾਈ ਚੰਡੀਗੜ੍ਹ ਪੰਜਾਬ ਭਵਨ ਦੇ ਵਿੱਚ। ਤੇ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਿਹੜੀ ਪਾਰਟੀ ਖੁਦ ਧਰਨਿਆਂ ਦੀ ਬੀਜੀ ਫਸਲ ਚ ਉੱਗ ਰਹੀ ਆ, ਜਿਹੜੀ ਪਾਰਟੀ ਖੁਦ ਅੰਦੋਲਨਾਂ ਦਾ ਹਿੱਸਾ ਰਹੀ ਹੈ, ਕੇਜਰੀਵਾਲ ਖੁਦ ਅੰਨਾ ਹਜ਼ਾਰੇ ਦੇ ਭ੍ਰਿਸ਼ਟਾਚਾਰ ਵਿਰੋਧੀ ਅੰਦੋਲਨ ਦੀ ਉਪਜ ਰਿਹਾ, ਅੱਜ ਉਸ ਪਾਰਟੀ ਨੇ ਪੰਜਾਬ ਦੇ ਵਿੱਚ ਤਾਨਾਸ਼ਾਹੀ ਦਾ ਜਿਹੜਾ ਰਾਜ ਆ ਉਹ ਸ਼ੁਰੂ ਕੀਤਾ, ਰਵੱਈਆ ਅਪਣਾਇਆ। ਪਹਿਲਾਂ ਭਗਵੰਤ ਸਿੰਘ ਮਾਨ ਹੋਣਾ ਨੇ ਮੀਟਿੰਗ 'ਚ ਬੁਲਾ ਕੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਧਮਕਾਇਆ ਕਿ ਤੁਸੀਂ ਚੰਡੀਗੜ੍ਹ 'ਚ ਫਿਰ ਵੜ ਕੇ ਦਿਖਾਇਓ। ਉਸ ਤੋਂ ਬਾਅਦ ਹੀ ਜਿਹੜਾ ਦਮਨ ਚੱਕਰ ਸ਼ੁਰੂ ਕੀਤਾ ਗਿਆ। ਸਾਡੇ ਮੁਕਤਸਰ ਜ਼ਿਲ੍ਹੇ ਦੀ ਜੇ ਗੱਲ ਕਰੀਏ, ਮੇਰੇ ਤੋਂ ਪਹਿਲਾਂ ਹਰਪ੍ਰੀਤ ਨੇ ਦੱਸਿਆ ਕਿ ਬਹੁਤ ਸਾਰੇ ਕਿਸਾਨ ਆਗੂ, ਸੰਯੁਕਤ ਕਿਸਾਨ ਮੋਰਚੇ 'ਚ ਸ਼ਾਮਲ ਜਥੇਬੰਦੀਆਂ ਦੇ ਆਗੂ, ਉਹਨਾਂ ਨੂੰ ਫੜ ਕੇ ਥਾਣਿਆਂ ਦੇ ਵਿੱਚ ਬੰਦ ਕੀਤਾ ਗਿਆ। ਸਾਡੇ ਸਤਿਕਾਰਯੋਗ ਮਾਸਟਰ ਬਲਵਿੰਦਰ ਸਿੰਘ ਥਾਂਦੇ ਵਾਲਾ, ਜਿਨ੍ਹਾਂ ਦੀ ਸਿਹਤ ਵੀ ਠੀਕ ਨਹੀਂ ਸੀ, ਉਹਨਾਂ ਨੂੰ ਵੀ ਘਰੋਂ ਚੱਕ ਕੇ ਲੈ ਕੇ ਆਏ ਆ। ਜਗਸੀਰ ਸਿੰਘ ਥਾਂਦੇ ਵਾਲੇ ਨੂੰ ਘਰੋਂ ਚੱਕ ਕੇ ਲੈ ਕੇ ਆਏ ਆ। ਇਹ ਤੋਂ ਬਿਨਾਂ ਸਾਡੇ ਅਬਲੂ ਕੋਟਲੀ ਦੇ ਜ਼ਿਲ੍ਹਾ ਆਗੂ ਜਗਮੀਤ ਸਿੰਘ ਅਬਲੂ ਕੋਟਲੀ, ਜਸਪ੍ਰੀਤ ਸਿੰਘ ਅਬਲੂ ਕੋਟਲੀ, ਸੂਬਾ ਸਿੰਘ ਅਬਲੂ ਕੋਟਲੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੰਜਾਬ ਦੇ ਵਿੱਚ ਹਜ਼ਾਰਾਂ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ ਤੇ ਹਜ਼ਾਰਾਂ ਦੇ ਘਰਾਂ ਦੀ ਜਿਹੜੀ ਘੇਰਾਬੰਦੀ ਕੀਤੀ ਗਈ ਹੈ। ਅਸੀਂ ਪੰਜਾਬ ਸਰਕਾਰ ਦੇ ਇਸ ਘਟੀਆ ਰਵੱਈਏ ਦੀ, ਇਸ ਤਾਨਾਸ਼ਾਹੀ ਦੇ ਰਵੱਈਏ ਦੀ ਸਖਤ ਪੁਰਜ਼ੋਰ ਨਿਖੇਧੀ ਕਰਦੇ ਹਾਂ ਨੌਜਵਾਨ ਭਾਰਤ ਸਭਾ ਵੱਲੋਂ। ਤੁਸੀਂ ਆਮ ਹੀ ਕਹਿੰਦੇ ਸੁਣਿਆ ਹੋਣਾ ਕਿ ਜਿਹੜੀ ਆਮ ਆਦਮੀ ਪਾਰਟੀ ਆ, ਇਹ ਆਰਐਸਐਸ ਦੀ ਬੀ ਟੀਮ ਆ।
ਭਾਜਪਾ ਦੇ ਨਾਂ ਤੇ ਬਾਕੀ ਥਾਵਾਂ ਤੇ ਕੰਮ ਕਰਦੇ ਆ ਉਹ, ਤੇ ਪੰਜਾਬ 'ਚ ਇਹ ਆਮ ਆਦਮੀ ਪਾਰਟੀ ਨਾਂ ਤੇ ਕੰਮ ਕਰਦੇ ਆ। ਅਮਿਤ ਸ਼ਾਹ ਦੀ ਚੁੱਕ 'ਚ ਆਇਆ ਹੋਇਆ ਭਗਵੰਤ ਮਾਨ, ਪਿਛਲੇ ਦਿਨੀ ਇਹਦੀਆਂ ਮੀਟਿੰਗਾਂ ਹੋਈਆਂ ਨੇ। ਅਮਿਤ ਸ਼ਾਹ ਜਿਵੇਂ ਕਿਸਾਨਾਂ ਨੂੰ ਧਮਕੀ ਭਰੇ ਲਹਿਜੇ 'ਚ ਕਹਿੰਦਾ ਰਿਹਾ, ਜਿਵੇਂ ਹਰਿਆਣੇ ਦੀ ਸਰਕਾਰ ਨੇ ਬਾਰਡਰ ਨਹੀਂ ਟੱਪਣ ਦਿੱਤੇ, ਹਰਿਆਣੇ ਵਾਲੇ ਦਿੱਲੀ ਨਹੀਂ ਜਾਣ ਦਿੱਤਾ, ਇਸੇ ਤਰ੍ਹਾਂ ਹੀ ਹੁਣ ਭਗਵੰਤ ਮਾਨ ਦੀ ਸਰਕਾਰ ਚੰਡੀਗੜ੍ਹ 'ਚ ਕਿਸਾਨਾਂ ਨੂੰ ਵੜਨ ਨਹੀਂ ਦੇਣਾ ਚਾਹੁੰਦੀ। ਇਸ ਕਰਕੇ ਜੋ ਉਹਨਾਂ ਦੀਆਂ ਜਾਇਜ਼ ਮੰਗਾਂ ਸੀ ਕਿ ਮੂੰਗੀ ਤੇ ਜਿਹੜਾ ਐਮਐਸਪੀ ਮਿਲਣਾ ਚਾਹੀਦਾ, ਸਬਜ਼ੀਆਂ ਤੇ ਐਮਐਸਪੀ ਮਿਲਣਾ ਚਾਹੀਦਾ, ਧਰਤੀ ਹੇਠਲਾ ਪਾਣੀ ਜ਼ਹਿਰੀਲਾ ਹੋ ਚੁੱਕਿਆ, ਪਾਣੀ ਹੈ ਜਿਹੜਾ ਨਹਿਰੀ ਪਾਣੀ ਹਰ ਖੇਤ ਤੱਕ ਪਹੁੰਚਣਾ ਚਾਹੀਦਾ, ਵਨ ਟਾਈਮ ਸੈਟਲਮੈਂਟ ਜਿਹੜੀ ਚੱਲਦੀ ਆ ਬੈਂਕਾਂ ਨਾਲ ਉਹ ਕੀਤੀ ਜਾਵੇ। ਇਹ ਤੋਂ ਬਿਨਾਂ ਅਵਾਰਾ ਪਸ਼ੂਆਂ ਤੇ ਅਵਾਰਾ ਕੁੱਤਿਆਂ ਦੀ ਸਮੱਸਿਆ ਨੂੰ ਸਰਕਾਰ ਹੱਲ ਕਰੇ। ਬਹੁਤ ਸਾਰੀਆਂ ਜਾਇਜ਼ ਮੰਗਾਂ ਨੂੰ ਲੈ ਕੇ ਕਿਸਾਨ ਚੰਡੀਗੜ੍ਹ ਵੱਲ ਕੂਚ ਕਰਨਾ ਚਾਹੁੰਦੇ ਸੀ। ਭਗਵੰਤ ਮਾਨ ਨੂੰ ਇੱਕ ਭੁਲੇਖਾ, ਉਹ ਪਹਿਲਾਂ ਕਈਆਂ ਨੂੰ ਰਿਹਾ, ਬਾਦਲ ਨੂੰ ਵੀ ਰਿਹਾ, ਕੈਪਟਨ ਨੂੰ ਵੀ ਰਿਹਾ, ਹੁਣ ਭਗਵੰਤ ਮਾਨ ਨੂੰ ਵੀ ਇਹ ਭੁਲੇਖਾ ਕਿ ਖੌਰੇ ਅਸੀਂ ਕੋਈ ਪੰਜ ਸੱਤ ਆਗੂ ਫੜ ਕੇ, ਖੌਰੇ ਕੋਈ ਅਸੀਂ ਬੰਦੇ ਕੁਛ ਗ੍ਰਿਫਤਾਰ ਕਰਕੇ ਕੋਈ ਵੱਡੀਆਂ ਮੂਵਮੈਂਟਾਂ ਰੋਕ ਲਾਂਗੇ। ਤੇ ਭਗਵੰਤ ਮਾਨ ਸਿਆਂ, ਇਹ ਤੇਰਾ ਬੜਾ ਵੱਡਾ ਭੁਲੇਖਾ ਹੈ ਮਨ ਦੇ ਵਿੱਚ। ਲੋਕਾਂ ਤੇ ਜ਼ਬਰ ਕਰਕੇ, ਲੋਕਾਂ ਨੂੰ ਕੁੱਟ ਕੇ, ਲੋਕਾਂ ਨੂੰ ਥਾਣਿਆਂ 'ਚ ਬੰਦ ਕਰਕੇ ਮੂਵਮੈਂਟਾਂ ਵੱਧਦੀਆਂ ਹੁੰਦੀਆਂ, ਮੂਵਮੈਂਟਾਂ ਘਟਦੀਆਂ ਨਹੀਂ ਹੁੰਦੀਆਂ। ਠੀਕ ਆ, ਸਾਡਾ ਜ਼ੋਰ ਇੱਧਰ ਲੱਗੂਗਾ ਤੇ ਅਸੀਂ ਲਾਵਾਂਗੇ। ਪਿੰਡਾਂ 'ਚ ਅਨਾਉਂਸਮੈਂਟਾਂ ਕਰਕੇ ਤੁਰੇ ਆ, ਜਿਹੜੀਆਂ ਟਰੈਕਟਰ ਟਰਾਲੀਆਂ ਅਸੀਂ ਕੱਲ ਤੋਰਨੀਆਂ ਸੀ ਉਹ ਅੱਜ ਫਿਰ ਸਦਰ ਥਾਣੇ ਮੂਹਰੇ ਡਾ ਦਿਆਂਗੇ ਲਿਆ ਕੇ। ਇਸ ਕਰਕੇ ਭਗਵੰਤ ਮਾਨ ਇਹ ਭੁਲੇਖੇ 'ਚ ਨਾ ਰਵੇ ਕਿ ਜੇ ਅਸੀਂ ਕੁਝ ਬੰਦੇ ਫੜ ਲਾਂਗੇ, ਅਰੈਸਟਾਂ ਕਰ ਲਾਂਗੇ ਕਿ ਲੋਕਾਂ ਨੇ ਚੰਡੀਗੜ੍ਹ ਵੱਲ ਨਹੀਂ ਜਾਣਾ। ਇਹ ਤੇਰਾ ਭੁਲੇਖਾ ਅੱਜ ਚਾਰ ਤਰੀਕ ਨੂੰ ਨਿਕਲਣਾ ਸ਼ੁਰੂ ਹੋ ਜਾਣਾ। ਸਗੋਂ ਜਿਨ੍ਹਾਂ ਨੂੰ ਨਹੀਂ ਵੀ ਪਤਾ ਸੀ ਤੂੰ ਚਰਚਾ ਤਾਂ ਆਪ ਕਰਾਤੀ ਆ, ਹੁਣ ਉਹ ਵੀ ਚੰਡੀਗੜ੍ਹ ਜਾਣ ਲਈ ਤਿਆਰ ਹੋਣਗੇ। ਭਗਵੰਤ ਮਾਨ ਜਿਹੜਾ ਹਰ ਫਰੰਟ ਤੇ ਫੇਲ ਸਾਬਤ ਹੋਈ ਸਰਕਾਰ ਆ, ਪਖੰਡ ਕਰ ਰਿਹਾ ਨਸ਼ਾ ਤਸਕਰਾਂ ਦੇ, ਕਹਿੰਦੇ ਹੁਣ ਘਰ ਢਾਉਣੇ ਆ, ਤੇ ਤੁਹਾਡਾ ਕੁੰਵਰ ਵਿਜੇ ਪ੍ਰਤਾਪ ਫੁੱਫੜ ਤੇਰਾ ਬੋਲੀ ਜਾਂਦਾ ਕਿ ਰਾਘਵ ਚੱਢੇ ਦਾ ਚਿੱਟਾ ਵਿਕਦਾ ਅੰਮ੍ਰਿਤਸਰ ਦੇ ਵਿੱਚ। ਪਹਿਲਾਂ ਉਹਦੀ ਸੁਣ ਲਓ ਆਪਦੇ ਐਮਐਲਏ ਦੀ। ਹੁਣ ਜਦੋਂ ਪਤਾ ਲੱਗ ਗਿਆ ਵੀ ਛਿੱਤਰ ਪੈਣੇ ਆ ਪਿੰਡ ਚ ਆਇਆਂ ਦੇ, ਹੁਣ ਜਦੋਂ ਪਤਾ ਲੱਗ ਗਿਆ ਕਿ ਇਹਨਾਂ ਦੇ ਝੱਗੇ ਪਾੜਨੇ ਆ ਘਰੇ ਆਇਆਂ ਦੇ, ਆ ਚੋਣਾਂ ਆਉਣ ਵਾਲੀਆਂ ਵਿਧਾਨ ਸਭਾ ਦੀਆਂ, ਹੁਣ ਖੇਖਣ ਕਰ ਰਹੇ ਆ। ਇਸ ਕਰਕੇ ਜਿਹੜੀ ਇਹ ਸਰਕਾਰ ਆ, ਨਾ ਇਹ ਕਿਸਾਨਾਂ ਦੀਆਂ ਕੋਈ ਮੰਗਾਂ ਹੱਲ ਕਰਨਾ ਚਾਹੁੰਦੀ ਆ, ਨਾ ਮਜ਼ਦੂਰਾਂ ਦੀਆਂ ਮੰਗਾਂ ਹੱਲ ਕਰਨਾ ਚਾਹੁੰਦੀ ਆ। ਇਹਨਾਂ ਦੇ ਰਾਜ 'ਚ ਕਾਨੂੰਨ ਵਿਵਸਥਾ ਨਾਂ ਦੀ ਕੋਈ ਚੀਜ਼ ਨਹੀਂ ਹੈ। ਜਿਹਨੂੰ ਜੀ ਕਰਦਾ, ਜਿੱਥੇ ਜੀ ਕਰਦਾ, ਅਗਲੇ ਗੋਲੀ ਮਾਰ ਕੇ ਤੁਰ ਜਾਂਦੇ ਆ। ਚਿੱਟਾ ਜਿਹੜਾ ਅਕਾਲੀਆਂ ਕਾਂਗਰਸੀਆਂ ਦੇ ਰਾਜ 'ਚ ਵਿਕਦਾ ਸੀਗਾ, ਉਹ ਇਹਨਾਂ ਦੇ ਰਾਜ 'ਚ ਦੁੱਗਣਾ ਤਿੱਗਣਾ ਹੋ ਗਿਆ। ਅੱਜ ਵੀ ਉਹੀ ਸੈਟਿੰਗਾਂ ਲਾ ਕੇ ਸਭ ਕੁਝ ਸਰਕਾਰਾਂ ਦੇ ਨਾਲ ਚੱਲੀ ਜਾਂਦਾ।
ਇਸ ਕਰਕੇ ਉਸ ਪਾਸੇ ਤੇ ਦਾ ਧਿਆਨ ਨਹੀਂ ਹੈ, ਕਾਨੂੰਨ ਵਿਵਸਥਾ ਵਾਲੇ ਪਾਸੇ ਦਾ ਧਿਆਨ ਨਹੀਂ ਹੈ। ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਕੁੱਟ ਕੇ ਆਪਣੇ ਆਪ ਨੂੰ ਤਾਨਾਸ਼ਾਹ ਜਿਹੜਾ ਬਾਦਸ਼ਾਹ ਸਾਬਤ ਕਰਨਾ ਚਾਹੁੰਦਾ। ਇਸ ਕਰਕੇ ਭਗਵੰਤ ਮਾਨ ਸਿਆਂ ਤੇਰਾ ਭੁਲੇਖਾ ਅੱਜ ਨਿਕਲੂਗਾ। ਬਹੁਤ ਸਾਰੇ ਕਿਸਾਨ ਟਰੈਕਟਰ ਟਰਾਲੀਆਂ ਕਸੀ ਬੈਠੇ ਆ, ਚੰਡੀਗੜ੍ਹ ਵੱਲ ਮਾਰਚ ਹੋਊਗਾ। ਜਿੰਨਾ ਤੇਰੇ ਤੋਂ ਜ਼ੋਰ ਲਾ ਸਕਦਾ ਹੋਇਆ ਤੂੰ ਜ਼ੋਰ ਲਾ ਕੇ ਰੋਕ ਲਈ। ਅਸੀਂ ਅੱਜ ਸੱਦਾ ਦਿੱਤਾ ਸਦਰ ਥਾਣੇ ਮੂਹਰੇ ਧਰਨਾ ਲਾਉਣ ਦਾ। ਬਹੁਤ ਸਾਰੇ ਕਿਸਾਨ ਆਗੂ ਘਰਾਂ ਚੋਂ ਆ ਰਹੇ ਨੇ, ਟਰੈਕਟਰ ਟਰਾਲੀਆਂ ਵੀ ਆਉਣਗੀਆਂ। ਜਿਹੜੇ ਇਸ ਧਰਨੇ 'ਚ ਪਹੁੰਚੇ ਆ, ਕਿਰਪਾ ਕਰਕੇ ਆਰਾਮ ਨਾਲ ਬਹਿ ਜਾਓ, ਦਰੀਆਂ ਆਉਂਦੀਆਂ, ਚਾਹ ਪਾਣੀ ਦਾ ਵੀ ਪ੍ਰਬੰਧ ਕਰਾਂਗੇ। ਮੋਰਚਾ ਸਾਰਾ ਦਿਨ ਇੱਥੇ ਚੱਲੂਗਾ, ਬੀਬੀਆਂ ਵੀ ਪਿੰਡਾਂ 'ਚੋਂ ਆ ਰਹੀਆਂ, ਨੌਜਵਾਨ ਜਥੇਬੰਦੀ ਨੇ ਵੀ ਸੱਦਾ ਦਿੱਤਾ। ਜਿੰਨਾ ਚਿਰ ਆਪਣੇ ਬੰਦੇ ਬਿਨਾਂ ਸ਼ਰਤ ਰਿਹਾ ਨਹੀਂ ਹੁੰਦੇ, ਆਪਾਂ ਓਨਾ ਚਿਰ ਸਦਰ ਥਾਣੇ ਮੂਹਰੇ ਧਰਨਾ ਲਾ ਕੇ ਬੈਠਣਾ। ਸਾਰਿਆਂ ਨੂੰ ਬੇਨਤੀ ਆ ਕਿ ਭਾਈ ਆਰਾਮ ਨਾਲ ਬਹਿ ਜਾਓ, ਇੱਥੇ ਦਰੀਆਂ ਦੁਰੀਆਂ ਦਾ ਪ੍ਰਬੰਧ ਕਰ ਰਹੇ ਆ। ਸਾਰਿਆਂ ਨੂੰ ਬੇਨਤੀ ਹੈ ਜਿਹੜੇ ਧਰਨੇ 'ਚ ਪਹੁੰਚੇ ਆ, ਗੇਟ ਦੇ ਸਾਹਮਣੇ ਆ ਕੇ ਬੈਠਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਅਰੇ ਬੋਲੂੰਗਾ ਚਾਰ, ਨਾਅਰਿਆਂ ਦਾ ਜਵਾਬ ਨਾਅਰਿਆਂ 'ਚ ਦੇਣਾ। ਗ੍ਰਿਫਤਾਰ ਕੀਤੇ ਆਗੂਆਂ ਨੂੰ ਰਿਹਾ ਕਰੋ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਗੁੰਡਾਗਰਦੀ ਕਰਨ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ। ਥਾਣਿਆਂ 'ਚ ਬੰਦ ਕੀਤੇ ਕਿਸਾਨ ਆਗੂਆਂ ਨੂੰ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਥਾਣਿਆਂ 'ਚ ਬੰਦ ਕੀਤੇ ਕਿਸਾਨ ਆਗੂਆਂ ਨੂੰ ਤੁਰੰਤ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਛਾਪੇਮਾਰੀ ਕਰਨੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਛਾਪੇਮਾਰੀ ਕਰਨੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਗ੍ਰਿਫਤਾਰ ਕੀਤੇ ਆਗੂਆਂ ਨੂੰ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਸੰਯੁਕਤ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੈ ਬਈ।